ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੇਲਿਆਂ ਦਾ ਸਰਤਾਜ ਮੇਲਾ ਛਿੰਝ ਬੱਬੇਹਾਲੀ ਇਸ ਵਾਰ ਫਿਰ ਪੁਰਾਤਨ ਸਮੇਂ ਦੇ ਮੁਤਾਬਕ ਤੀਹ ਇਕੱਤੀ ਅਗਸਤ ਨੂੰ ਪਿੰਡ ਵਾਸੀਆਂ ਵੱਲੋਂ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੀਹ ਤਰੀਕ ਨੂੰ ਪੁਰਾਤਨ ਖੇਡਾਂ ਦਾ ਆਗਾਜ਼ ਕਰਨਗੇ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ, ਜੋ ਮੇਲੇ ਦੇ ਸਰਪ੍ਰਸਤ ਵੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਸ਼ਹਿਰੀ ਗੁਰਦਾਸਪੁਰ ਦੇ ਕੋਰ ਕਮੇਟੀ ਮੈਂਬਰ ਵੀ ਨੇ। ਤੇ ਇਕੱਤੀ ਅਗਸਤ ਨੂੰ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਏਗਾ ਵਿਰਾਸਤ ਸੰਧੂ ਵੱਲੋਂ। ਤੇ ਉਸੇ ਦਿਨ ਸ਼ਾਮ ਨੂੰ ਪੁਰਾਤਨ ਖੇਡਾਂ ਜੋ ਕੰਟੀਨਿਊ ਰਹਿੰਦੀਆਂ ਨੇ, ਉਹਦੇ ਵਿੱਚ ਬੜੀ ਸ਼ਾਨ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਪੁਰਾਣੇ ਖਿਡਾਰੀ, ਪੁਰਾਣੇ ਪਹਿਲਵਾਨ ਕਿੱਕਰ ਸਿੰਘ ਕਿੱਕਰ ਸਿੰਘ ਵਰਗੇ, ਮਿਹਰਦੀਨ ਵਰਗੇ ਇਸ ਮੇਲੇ ਦਾ ਸ਼ਿੰਗਾਰ ਬਣੇ ਨੇ, ਇਸ ਵਾਰ ਹਿੰਦੁਸਤਾਨ ਦਾ ਪਹਿਲਵਾਨ ਗਿੰਦਰ ਖਾੜਾ ਮੁਸਤਰਾਪੁਰ ਤੋਂ ਅਤੇ ਈਰਾਨ ਦਾ ਰੁਸਤਮੇ ਈਰਾਨ ਜਲਾਲ, ਉਹ ਮਾਲੀ ਦੀ ਕੁਸ਼ਤੀ ਦੇ ਘੁਲਣ ਜਾ ਰਹੇ ਨੇ, ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਗੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਜੇਤੂ ਖਿਡਾਰੀਆਂ ਨੂੰ ਇਨਾਮ ਵੀ ਦੇਣਗੇ। ਅਸੀਂ ਸਾਰੇ ਪਿੰਡ ਵਾਸੀ ਰਲ ਕੇ ਆਪਣੀ ਗ੍ਰਾਮ ਪੰਚਾਇਤ ਦੇ ਨਾਲ ਇਸ ਮੇਲੇ ਨੂੰ ਆਰਗੇਨਾਈਜ਼ ਕਰਦੇ ਹਾਂ ਤੇ ਬੜੇ ਧੰਨਵਾਦੀ ਹਾਂ ਸਾਰੇ ਪਿੰਡ ਵਾਸੀਆਂ ਦੇ, ਜਿਹੜਾ ਇਹ ਮੁਕੰਮਲ ਪ੍ਰਬੰਧ ਕਰਦੇ ਨੇ। ਤੇ ਸਾਡੇ ਪਿੰਡ ਦੀ ਵਿੱਚ ਜਦੋਂ ਮੇਲਾ ਲੱਗਦਾ ਹੈ ਤੇ ਖਾਸ ਤੌਰ ਤੇ ਔਰਤਾਂ ਦਾ ਬੜਾ ਭਾਰੀ ਇਕੱਠ ਰਹਿੰਦਾ ਹੈ, ਕਿਉਂਕਿ ਉਹਨਾਂ ਲਈ ਵਿਸ਼ੇਸ਼ ਜਗ੍ਹਾ ਤੇ ਵਿਸ਼ੇਸ਼ ਇੰਤਜ਼ਾਮ ਕੀਤਾ ਜਾਂਦਾ ਹੈ ਤਾਂ ਕਿ ਕਿਸੇ ਪ੍ਰਕਾਰ ਦੇ ਮੇਲੇ ਵੇਖਣ 'ਚ ਉਹਨਾਂ ਨੂੰ ਮੁਸ਼ਕਲ ਨਾ ਆਵੇ। ਤੇ ਮੈਂ ਸਮੁੱਚੇ ਇਲਾਕਾ ਨੂੰ ਬੇਨਤੀ ਕਰਦਾ ਕਿ ਸਾਰੇ ਜਾਣੇ ਆਪਣੇ ਰੁਝੇਵਿਆਂ ਦਾ ਸਮਾਂ ਕੱਢ ਕੇ ਇਸ ਮੇਲੇ ਦਾ ਸ਼ਿੰਗਾਰ ਬਣੋ ਤੇ ਮੇਲੇ ਨੂੰ ਵੇਖੋ, ਬੱਚਿਆਂ ਨੂੰ ਨਾਲ ਲੈ ਕੇ ਆਓ ਤਾਂ ਕਿ ਬੱਚੇ ਜਿਹੜੇ ਨੇ ਉਹ ਖੇਡਾਂ ਨਾਲ ਜੁੜੇ ਰਹਿ ਸਕਣ, ਸੱਭਿਆਚਾਰ ਪ੍ਰੋਗਰਾਮ ਦਾ ਵੀ ਆਨੰਦ ਮਾਣਨ। ਬਹੁਤ ਬਹੁਤ ਧੰਨਵਾਦ।